ਇੱਕ ਆਸ਼ੂ ਜੀ ਨੇ ਜਲੰਧਰ ਇਲੈਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਨੇ, ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਸਾਡੇ ਲੀਡਰਾਂ 'ਚ ਕਮੀ ਰਹਿ ਗਈ।
ਮੈਨੂੰ ਨਹੀਂ ਪਤਾ ਆਸ਼ੂ ਜੀ ਕੀ ਕਹਿੰਦੇ ਨੇ। ਸਿਸਟਮ ਵੱਖਰੋ ਵੱਖਰਾ ਹੁੰਦਾ ਹੈ, ਉੱਥੇ ਵੋਟ ਪਾਉਣ ਦਾ ਪੈਟਰਨ ਵੱਖਰਾ ਵੱਖਰਾ, ਕੋਈ ਐਸਾ ਸੈੱਟ ਫਿਨੋਮੀਨਾ ਨਹੀਂ ਹੈ ਕਿਸੇ ਵਿਅਕਤੀ ਕੋਲੇ, ਨਾ ਮੇਰੇ ਕੋਲੇ, ਨਾ ਆਸ਼ੂ ਜੀ ਕੋਲੇ, ਨਾ ਕਿਸੇ ਹੋਰ ਵਿਅਕਤੀ ਕੋਲੇ। ਲੇਕਿਨ ਮੇਰਾ ਖਾਲੀ ਇੰਨਾ ਹੀ ਕਹਿਣਾ ਹੈ ਕਿ ਕਿਸੇ ਵੱਲ ਉਂਗਲੀ ਕਰਨੀ ਬੜੀ ਸੌਖੀ ਹੈ। ਹਰ ਚੀਜ਼ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਹੀ ਲੈਂਦਾ ਹੈ। ਪਰਸੈਂਟੇਜ Ludhiana ਦੀ ਵੀ ਜ਼ਿੰਮੇਵਾਰੀ Ludhiana ਲੈਂਦਾ ਹੈ, ਜਲੰਧਰ Ludhiana ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ ਔਰ ਦੂਜੀਆਂ ਜਿਹੜੀ ਜਲੰਧਰ ਦੇ ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ। ਸਵਾਲ ਚੁੱਕਣੇ ਹਰ ਵਿਅਕਤੀ ਨੂੰ, ਮੈਨੂੰ ਨਹੀਂ ਪਤਾ ਉਹਨਾਂ ਨੇ ਕੋਈ ਚੁੱਕਿਆ ਕਿ ਨਹੀਂ ਚੁੱਕਿਆ, ਮੈਨੂੰ ਕੋਈ ਇਤਰਾਜ਼ ਨਹੀਂਗਾ। ਲੇਕਿਨ ਮੇਰਾ ਖਾਲੀ ਇੰਨਾ ਹੀ ਕਹਿਣਾ ਹੈ ਕਿ ਕਿਸੇ ਵੱਲ ਉਂਗਲੀ ਕਰਨੀ ਬੜੀ ਸੌਖੀ ਹੈ।
ਇੱਕ ਆਸ਼ੂ ਜੀ ਨੇ ਜਲੰਧਰ ਇਲੈਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਨੇ, ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਸਾਡੇ ਲੀਡਰਾਂ 'ਚ ਕਮੀ ਰਹਿ ਗਈ।
ਮੈਨੂੰ ਨਹੀਂ ਪਤਾ ਆਸ਼ੂ ਜੀ ਕੀ ਕਹਿੰਦੇ ਨੇ। ਮੈਂ ਲੇਕਿਨ ਹਰ ਚੀਜ਼ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਹੀ ਲੈਂਦਾ ਹੈ। ਪਰਸੈਂਟੇਜ Ludhiana ਦੀ ਵੀ ਜ਼ਿੰਮੇਵਾਰੀ Ludhiana ਲੈਂਦਾ ਹੈ, ਜਲੰਧਰ Ludhiana ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ ਔਰ ਦੂਜੀਆਂ ਜਿਹੜੀ ਜਲੰਧਰ ਦੇ ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ। ਸਵਾਲ ਚੁੱਕਣੇ ਹਰ ਵਿਅਕਤੀ ਨੂੰ, ਮੈਨੂੰ ਨਹੀਂ ਪਤਾ ਉਹਨਾਂ ਨੇ ਕੋਈ ਚੁੱਕਿਆ ਕਿ ਨਹੀਂ ਚੁੱਕਿਆ, ਮੈਨੂੰ ਕੋਈ ਇਤਰਾਜ਼ ਨਹੀਂਗਾ। ਲੇਕਿਨ ਮੇਰਾ ਖਾਲੀ ਇੰਨਾ ਹੀ ਕਹਿਣਾ ਹੈ ਕਿ ਕਿਸੇ ਵੱਲ ਉਂਗਲੀ ਕਰਨੀ ਬੜੀ ਸੌਖੀ ਹੈ, ਲੇਕਿਨ ਉਂਗਲੀ ਕਿਸੇ ਵੱਲ ਜਾਂ ਉਹ ਕਰਨ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਆਪਣੇ ਬਾਰੇ ਆਪਣੇ ਮੰਜੇ ਥੱਲੇ ਸੋਟਾ ਮਾਰਨਾ ਚਾਹੀਦਾ ਹੈ। ਦੂਜੀ ਗੱਲ, ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਹਾਲਾਂਕਿ ਪਹਿਲਾਂ ਕੋਈ ਮਾਲਵੇ ਦੀ ਗੱਲ ਕਰਦਾ ਸੀ, ਕੋਈ ਪਰਸੈਂਟੇਜ ਦੀ ਗੱਲ ਕਰਦੇ ਸੀ, ਮੈਂ ਪ੍ਰਧਾਨ ਹੋਣ ਦੇ ਨਾਤੇ ਜਲੰਧਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੈਂ ਲੈਣਾ, ਕਿਉਂਕਿ ਹਰ ਜਿਹੜਾ ਇਲੈਕਸ਼ਨ ਹੈ ਉਹ ਵੱਖੋ ਵੱਖਰਾ ਹੁੰਦਾ ਹੈ, ਉਹਦਾ ਸਿਸਟਮ ਵੱਖਰੋ ਵੱਖਰਾ ਹੁੰਦਾ ਹੈ, ਉੱਥੇ ਵੋਟ ਪਾਉਣ ਦਾ ਪੈਟਰਨ ਵੱਖਰਾ ਵੱਖਰਾ, ਕੋਈ ਐਸਾ ਸੈੱਟ ਫਿਨੋਮੀਨਾ ਨਹੀਂ ਹੈ ਕਿਸੇ ਵਿਅਕਤੀ ਕੋਲੇ, ਨਾ ਮੇਰੇ ਕੋਲੇ, ਨਾ ਆਸ਼ੂ ਜੀ ਕੋਲੇ, ਨਾ ਕਿਸੇ ਹੋਰ ਵਿਅਕਤੀ ਕੋਲੇ ਕਿ ਜਿਹਦੇ ਨਾਲ ਕੋਈ ਕੋਈ ਚੀਜ਼ ਘੋਲ ਕੇ ਕਿਸੇ ਦੇ ਅੰਦਰ ਪਾ ਦਿਆਂਗੇ ਜਾਂ ਕੋਈ ਸੈੱਟ ਪੈਟਰਨ ਅਸੀਂ ਫਾਰਮੂਲਾ ਅਪਣਾ ਲਾਂਗੇ। ਤੁਹਾਡੇ ਸਾਹਮਣੇ 44,500 ਵੋਟ ਪਈ ਸੀ ਸਾਨੂੰ ਉੱਥੇ ਔਰ ਸਾਨੂੰ 15,000 ਵੋਟ ਪਈ। ਸੇਮ ਬੀਜੇਪੀ ਨੂੰ ਹੋਇਆ। ਹੁਣ ਜੇ ਸਾਡੇ 'ਚ ਨਹੀਂ ਸੀ ਤਾਂ ਬੀਜੇਪੀ 'ਚ ਤਾਂ ਫਿਰ ਇਹਦਾ ਮਤਲਬ ਬੀਜੇਪੀ 'ਚ ਵੀ ਕੁਝ ਠੀਕ ਨਹੀਂ ਸੀ, ਉਹਨਾਂ ਨੂੰ ਵੀ ਇੰਨੀ ਵੋਟ ਹੀ ਪਈ, ਅਸੀਂ ਬਰਾਬਰ ਤੇ ਰਹਿ ਗਏ। ਲੇਕਿਨ ਜਿਹਨੂੰ 15,000 ਪਈ ਸੀ ਉਹ 53,000 ਤੇ ਪਹੁੰਚ ਗਏ। ਸੋ ਇਹ ਐਵੇਂ ਪ੍ਰੈਡਿਕਸ਼ਨ ਕਰਨੀਆਂ, ਆਪਣੇ ਵਿਚਾਰ ਲੋਕਾਂ ਦੇ ਅੱਗੇ ਪੇਸ਼ ਕਰਨੇ, ਇਸ ਗੱਲ ਨਾਲ ਉਲਟਾ ਪਾਰਟੀ ਨੂੰ ਢਾਹ ਲੱਗਦੀ ਹੈ। ਸੋ ਆਪਣੇ ਆਪ ਹੀ ਕੁਝ ਲੋਕ ਕਹਿਣਗੇ ਹੁਣ ਅਗਲਾ ਸਾਡਾ ਕੰਪੀਟੀਸ਼ਨ ਉਹਦੇ ਨਾਲ ਹੋਏਗਾ। ਇਹ ਇਦਾਂ ਕਰਦੇ ਕੁਝ ਲੋਕ, ਹਰ ਵਿਅਕਤੀ ਕਿ ਮੇਰੇ ਤੋਂ ਬਿਨਾਂ ਕਿਸੇ ਨੂੰ ਕੁਝ ਨਹੀਂ ਪਤਾ। ਸੋ ਇਹ ਜਲੰਧਰ ਦੀ ਸਾਰੀ ਜ਼ਿੰਮੇਵਾਰੀ ਹੈ। ਮੈਂ ਬਤੌਰ ਪ੍ਰਧਾਨ ਹੁੰਦਿਆਂ ਜੇ ਹਾਲਾਂਕਿ ਹਾਰਨ ਵਾਲੀਆਂ ਸਾਰੀਆਂ ਜ਼ਿੰਮੇਵਾਰੀਆਂ ਮੈਨੂੰ ਦੇ ਦਿੱਤੀਆਂ ਜਾਂਦੀਆਂ, ਪਰ ਮੈਂ ਲੈਣ ਲਈ ਤਿਆਰ ਹਾਂ। ਜਿੱਤਣ ਵਾਲੀਆਂ ਜ਼ਿੰਮੇਵਾਰੀਆਂ ਵੀ ਕਦੇ ਕੋਈ ਥੋੜੀ ਮੋਟੀ ਬੰਦਾ ਪਿੱਠ ਥਪਥਪਾ ਦੇ ਤਾਂ ਚੰਗਾ ਰਹਿੰਦਾ ਹੈ। ਪਰ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਉਹਨੂੰ ਅਸੀਂ ਕੋਸ਼ਿਸ਼ ਕਰਕੇ ਠੀਕ ਕਰਕੇ ਉਹਨੂੰ ਠੀਕ
ਇੱਕ ਰੇਲ ਹਾਦਸੇ ਲਗਾਤਾਰ ਹੋ ਰਹੇ ਨੇ ਜੀ, ਉਹਨੂੰ ਲੈ ਕੇ ਕੋਈ ਪਾਰਲੀਮੈਂਟ ਦੇ ਵਿੱਚ?
ਹਾਂ, ਰੇਲ ਹਾਦਸੇ, ਹੁਣ ਤਾਂ ਰੇਲ ਮੰਤਰੀ ਪੰਜਾਬ ਦਾ ਹੈ। ਮੈਂ ਸਮਝਦਾ ਕਿ ਨੌਜਵਾਨ ਮੁੰਡਾ ਹੈ, ਉਹਨੂੰ ਹਰ ਥਾਂ ਤੇ ਜਾਣਾ ਚਾਹੀਦਾ ਹੈ, ਦੇਖਣਾ ਚਾਹੀਦਾ ਵੀ ਕਿਹੜੀਆਂ ਕਮੀਆਂ ਹੈ। ਅੱਜ ਵੀ ਉਹੀ ਕੰਮ ਜਿਹੜਾ 40 ਸਾਲ ਪਹਿਲਾਂ ਹੁੰਦਾ ਸੀ, ਰੇਲ ਹਾਦਸਾ ਹੋ ਗਿਆ, ਸਵਾਰੀ ਲੋਕ ਮਰ ਗਏ ਨੇ। ਕੱਲ ਅਸੀਂ ਟਵੀਟ ਕੀਤਾ ਕਿਸ ਪ੍ਰਕਾਰ ਉਹ ਅਣਗਹਿਲੀ ਹੈ, ਮੈਂ ਸਮਝਦਾ। ਸੋ ਇਹ ਵੀ ਗੱਲ ਕਰਾਂਗੇ। ਸਾਡਾ ਜਿਹੜਾ ਜ਼ਿਲ੍ਹਾ, ਸਾਡਾ Ludhiana ਦਾ ਰੇਲਵੇ ਸਟੇਸ਼ਨ ਹੈ, ਇਹਦੀ ਅਪਗ੍ਰੇਡੇਸ਼ਨ ਹੋ ਰਹੀ ਹੈ, ਬਹੁਤ ਚਿਰ ਤੋਂ ਪੈਂਡਿੰਗ ਪਿਆ, ਚੱਲੀ ਜਾ ਰਿਹਾ ਹੈ। ਸੋ ਇਹ ਵੀ ਜਲਦੀ ਕੰਪਲੀਟ ਕਰਾਉਣ ਦੀ ਇਹ ਵੀ ਮੰਗ ਕਰਾਂਗੇ।
ਇੱਕ ਸਰ, ਨੈਸ਼ਨਲ ਹਾਈਵੇ ਨੂੰ ਲੈ ਕੇ ਜਿਹੜੀ ਮੁੱਖ ਮੰਤਰੀ ਨੇ ਮੁਲਾਕਾਤ ਕੀਤੀ, ਉਹ ਕਹਿੰਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਲਗਾਤਾਰ ਤੁਸੀਂ ਵੀ ਡਿਮਾਂਡ।
ਬਿਲਕੁਲ, ਮੈਂ ਇਹ ਕਹੂੰਗਾ ਕਿ ਇਹਨਾਂ ਨਾਲ ਸਾਡੀ ਜਿਹੜੀ ਤਰੱਕੀ ਰੁਕਦੀ ਹੈ, ਜਿਹੜੀਆਂ ਇਹ ਨੈਸ਼ਨਲ ਹਾਈਵੇਜ਼ ਹੈ। ਕਿਸਾਨ ਭਰਾਵਾਂ ਤੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਦੇ 'ਚ ਤੁਸੀਂ ਆਪਦਾ ਯੋਗਦਾਨ ਪਾ ਕੇ, ਪਰ ਹਾਂ, ਉਹਨਾਂ ਨੂੰ ਬਣਦਾ ਜਿਹੜਾ ਉਹਨਾਂ ਦਾ ਮੁੱਲ ਹੈ, ਜੋ ਮਾਰਕੀਟ ਰੇਟ ਹੈ, ਉਹ ਦੇਣਾ ਦੇ ਕੇ ਤੇ ਇਹ ਜ਼ਮੀਨ ਜਿਹੜੀ ਅਕਵਾਇਰ ਕਰਕੇ ਇਹ ਹਾਈਵੇਜ਼ ਛੇਤੀ ਤੋਂ ਛੇਤੀ ਬਣਨੇ ਚਾਹੀਦੇ।
ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਮੈਂ ਨਿਤਿਨ ਗਡਕਰੀ ਨੂੰ ਵੀ ਜਲਦੀ, ਉਹਨਾਂ ਨਾਲ ਗੱਲ ਵੀ ਕੀਤੀ ਸੀ, ਉਹਨਾਂ ਨੂੰ ਜਲਦੀ ਇਸ ਮੁੱਦੇ ਤੇ ਮਿਲ ਵੀ ਰਿਹਾ, ਉਹਨਾਂ ਨਾਲ ਗੱਲਬਾਤ ਵੀ ਹੋ ਰਹੀ ਹੈ ਔਰ ਨਿਰੰਤਰ ਮੇਰੀ PWD secretary ਨਾਲ ਗੱਲ ਹੋਈ ਸੀ। ਹਜੇ ਕਿਸੇ ਪ੍ਰਕਾਰ ਦਾ ਜਿਹੜਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈ, ਕੋਈ ਕੈਂਸਲ ਨਹੀਂ ਹੋਇਆ। ਮੈਂ ਤੁਹਾਨੂੰ ਇਹ ਜਾਣਕਾਰੀ ਦਿੰਦਾ।
ਇੱਕ ਕਿਸਾਨ ਫਿਰ ਜਿਹੜੇ ਦਿੱਲੀ ਕੂਚ ਕਰਨ ਲਈ ਤਿਆਰੀ ਕਰ ਰਹੇ ਨੇ।
ਹਾਂ ਬਿਲਕੁਲ, ਕਿਸਾਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ, ਬਾਰਡਰ ਖੋਲ ਦੇਣਾ ਚਾਹੀਦਾ। ਇੱਥੋਂ ਸਾਰਾ ਲੁਧਿਆਣੇ ਦੇ ਵਪਾਰੀ ਵੀ ਇਸ ਗੱਲ ਨਾਲ ਪਰੇਸ਼ਾਨ ਨੇ ਜਿਹੜਾ ਬਾਰਡਰ ਰੁਕਿਆ ਹੋਇਆ ਹੈ। ਔਰ ਮੈਂ ਉਹੀ ਤਾਂ ਕਹਿੰਦਾ, ਜਾਣ ਬੁੱਝ ਕੇ ਇਹ ਸਰਕਾਰ ਕਰ ਰਹੀ ਹੈ ਤਾਂ ਜੋ ਸਾਡਾ ਪਾੜਾ ਵਧੇ ਇਹਨਾਂ ਨਾਲ। ਇਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਕਿਸਾਨ ਭਰਾਵਾਂ ਨੂੰ। ਉੱਥੇ ਰਾਮਲੀਲਾ ਮੈਦਾਨ ਜਾਣਾ ਚਾਹੁੰਦੇ ਹੈ, ਉੱਥੇ ਜੰਤਰ ਮੰਤਰ ਬੈਠਣਾ ਚਾਹੁੰਦੇ ਆ, ਕੀ ਹਰਜ ਹੈ? ਜੇ ਇੱਥੇ ਬੈਠੇ ਤਾਂ ਉੱਥੇ ਕਿਉਂ ਨਹੀਂ ਬੈਠ ਸਕਦੇ? ਇਹ ਤਾਂ ਜਾਣ ਬੁੱਝ ਕੇ ਕਰ ਰਹੀ ਹੈ ਬੀਜੇਪੀ।
ਸਰ, ਲੁਧਿਆਣੇ ਦੇ ਵਿੱਚ।